Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਅੱਡਾ ਜਾਗੋਵਾਲ ਬੇਟ। ਅੱਜ ਪਿੰਡ ਕਿਸਨਪੁਰ ਵੱਲੋਂ ਜਿਹੜੀ ਆ ਸ਼ਹੀਦੀ ਦਿਹਾੜੇ ਨੂੰ ਦੇਖਦੇ ਹੋਇਆ ਪਿੰਡ ਵਿੱਚ ਛਬੀਲ ਲਗਾਈ ਗਈ ਆ ਤੇ ਇਸ ਛਬੀਲ ਜਿਹੜੇ ਹਰ ਸਾਲ ਇਹ ਇੱਥੇ ਆਣ ਕੇ ਲਗਾਉਂਦੇ ਨੇ, ਕਿਉਂਕਿ ਅੱਜ ਦੇ ਦਿਨ ਗੁਰੂ ਅਰਜਨ ਦੇਵ ਜੀ ਨੇ ਸਿੱਖ ਧਰਮ ਦੇ ਬਦਲੇ ਜਿਹੜਾ ਉਹ ਤੱਤੀ ਤਵੀ 'ਤੇ ਬਹਿ ਕੇ ਆਪਣੀ ਸ਼ਹੀਦੀ ਪ੍ਰਾਪਤ ਕੀਤੀ ਸੀ। ਉਸ ਨੂੰ ਮੁੱਖ ਰੱਖਦੇ ਹੋਇਆਂ ਇਹ ਕਿਸਨਪੁਰ ਦੇ ਨਿਵਾਸੀ ਹਰ ਸਾਲ ਇਹ ਜਿਹੜੀ ਆ ਇਹ ਛਬੀਲ ਇਸ ਜਾਗੋਵਾਲ 'ਚ ਲਗਾਉਂਦੇ ਨੇ ਤੇ ਇਹ ਜਿਹੜੀ ਆ ਇਹ ਛਬੀਲ ਇਹ ਸ਼ਹੀਦੀ ਦਿਹਾੜੇ ਨੂੰ ਹਰ ਸਾਲ ਮੁੱਖ ਰੱਖ ਕੇ ਲਗਾਈ ਜਾਂਦੀ ਆ। ਪਰ ਇੱਕ ਗੱਲ ਇੱਥੇ ਦੇਖਣ ਨੂੰ ਮਿਲੀ ਆ, ਬਾਕੀ ਤਾਂ ਸ਼ਹੀਦਾਂ ਦੀਆਂ ਜਾਂ ਜਿਹੜੇ ਉਹ ਸਿੱਖ ਧਰਮ ਦੇ ਪੈਰੋਕਾਰ ਉਹਨਾਂ ਦੀਆਂ ਤਸਵੀਰਾਂ ਹਨ, ਪਰ ਗੁਰੂ ਅਰਜਨ ਦੇਵ ਜੀ ਦੀ ਤਸਵੀਰ ਸਾਨੂੰ ਇੱਥੇ ਨਹੀਂ ਮਿਲੀ, ਕਿਉਂਕਿ ਇਹ ਸਿੱਖ ਨੌਜਵਾਨ ਪੀੜ੍ਹੀ ਜਿਹੜੀ ਆ ਇਸ ਕੌਮ ਨੂੰ ਸੰਭਾਲਿਆ ਹੋਇਆ। ਤੇ ਦੇਖੋ ਲਾਈਵ। ਨੌਜਵਾਨ ਜਿਹੜੇ ਆ ਉਹ ਲੋਕਾਂ ਨੂੰ ਰੋਕ ਰੋਕ ਕੇ ਛਬੀਲ ਛਕਾਉਂਦੇ ਹੋਏ। ਕਿਉਂਕਿ ਪੰਜਾਬੀਆਂ ਦੇ ਵਿੱਚ ਇੱਕ ਇਹ ਖਾਸੀਅਤ ਕਿ ਸਰਦੀ ਹੋਵੇ ਜਾਂ ਗਰਮੀ ਹੋਵੇ, ਹਰ ਮੌਕੇ 'ਤੇ ਇਹ ਹਾਜ਼ਰ ਰਹਿੰਦੇ ਨੇ। ਦੇਖੋ ਕਿਵੇਂ ਇਹਨਾਂ ਦੁਆਰਾ ਜਿਹੜੀ ਸੇਵਾ ਕੀਤੀ ਜਾ ਰਹੀ ਆ। ਨੌਜਵਾਨ ਸੇਵਾ ਕਰਦੇ ਹੋਏ, ਜੂਠੇ ਭਾਂਡੇ ਮਾਂਜ ਕੇ ਹੋਏ ਸੇਵਾ ਕਰਦੇ ਹੋਏ।
ਰਾਤ ਨੂੰ ਲਾਵਾਂਗੇ 12 ਵਜੇ ਸਰਦਾਈ।
ਵੀਡੀਓ ਕਿਸ ਤਰ੍ਹਾਂ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਮੇਰੇ ਚੈਨਲ Nahar punjabi vlogs ਨੂੰ ਸਬਸਕ੍ਰਾਈਬ ਕਰੋ ਤਾਂ ਜੋ ਅਸੀਂ ਇਸ ਤਰ੍ਹਾਂ ਦੀ ਹੋਰ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਰਹੀਏ। ਧੰਨਵਾਦ।
ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ।